ਬਾਬਿਓ, ਅੱਜ ਦਾ ਦਿਨ ਆਪਾ ਨੂੰ ਕਦੀ ਵੀ ਭੁੱਲ ਨਹੀਂ ਸਕਦਾ, ਕਿਉਂਕਿ ਅੱਜ ਬਾਈ ਰਾਜਵੀਰ ਜਵੰਦਾ ਆਪਾ ਨੂੰ ਹਮੇਸ਼ਾ ਹਮੇਸ਼ਾ ਲਈ ਛੱਡ ਕੇ ਉਸ ਮਾਲਕ ਦੇ ਚਰਨਾਂ ਦੇ ਵਿੱਚ ਚਲੇ ਗਿਆ ਆ। ਮੇਰੇ ਹਿਸਾਬ ਨਾਲ ਸ਼ਾਇਦ ਹੀ ਕੋਈ ਏਦਾਂ ਦਾ ਹੱਥ ਹੋਊਗਾ ਜਿਹੜਾ ਬਾਈ ਵਾਸਤੇ ਦੁਆ ਕਰਨ ਲਈ ਨਾ ਉੱਠਿਆ ਹੋਵੇ, ਪਰ ਫਿਰ ਵੀ ਰੱਬ ਨੇ ਇੱਕ ਵੀ ਇਨਸਾਨ ਦੀ ਦੁਆ ਕਬੂਲ ਨਹੀਂ ਕੀਤੀ। ਬਾਬਿਓ, ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਜਿੰਨੇ ਬੇਮਾਤਾ ਨੇ ਆਪਣੇ ਸਾਹ ਲਿਖ ਦਿੱਤੇ ਆ ਨਾ, ਉਹ ਸਾਹਾਂ ਤੋਂ ਇੱਕ ਵੀ ਸਾਹ ਆਪਾਂ ਨਾ ਤਾਂ ਘੱਟ ਲੈਣਾ, ਨਾ ਤਾਂ ਵੱਧ ਲੈਣਾ। ਜਿਹੜੇ ਇਨਸਾਨ ਦੀ ਜਿੱਥੇ ਜਦੋਂ ਜਿੱਦਾਂ ਲਿਖੀ ਹੋਈ ਹੈ ਨਾ, ਆਪਾਂ ਬੇਸ਼ੱਕ ਜਿੰਨਾ ਮਰਜ਼ੀ ਰੱਬ ਅੱਗੇ ਦੁਆਵਾਂ ਕਰ ਲਈਏ, ਨੱਕ ਰਗੜ ਲਈਏ, ਮਗਰ ਉਹਨੂੰ ਆਪਾਂ ਕਦੀ ਵੀ ਟਾਲ ਨਹੀਂ ਸਕਦੇ। ਬਸ ਹੁਣ ਤਾਂ ਆਪਾਂ ਬਾਈ ਰਾਜਵੀਰ ਜਵੰਦਾ ਵਾਸਤੇ ਵਾਹਿਗੁਰੂ ਅੱਗੇ ਇਹੀ ਦੁਆ ਕਰ ਸਕਦੇ ਹਾਂ ਕਿ ਵਾਹਿਗੁਰੂ ਉਹਦੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸੇ ਔਰ ਪਿੱਛੇ ਪਰਿਵਾਰ ਨੂੰ ਸਬਰ ਦਾ ਬਲ ਬਖਸ਼ੇ।